ਅਸੀਂ ਚਲੇ ਗਏ, ਦੋਨੇ ਸੰਤਾਂ ਨੂੰ ਮਿਲੇ, ਉਹੀ ਗੱਲ ਹੋਈ। ਉਹ ਵੀ ਔਖਾ ਸੀ, ਸੰਤ ਲੌਂਗੋਵਾਲ ਵੀ ਚੁੱਪ ਜੇ ਰਿਹਾ। ਸੁਬੇਗ ਸਿੰਘ ਕਹਿੰਦਾ, ਆਓ ਮੇਰੇ ਕੋਲ ਚਾਹ ਪੀਓ। ਉਦੋਂ ਸੰਤਾਂ ਦਾ ਸਭ ਤੋਂ ਵੱਡਾ ਐਡਵਾਈਜ਼ਰ ਸੰਤ ਲੌਂਗੋਵਾਲ ਨਾ ਸੰਤ ਭਿੰਡਰਾਂਵਾਲੇ ਦਾ ਹੋਈ ਸੀ। ਉਹਨੂੰ ਜਾ ਕੇ ਜਨਰਲ ਭੁੱਲਰ ਕਹਿੰਦਾ, ਸੁਬੇਗ, ਮੈਨੂੰ ਦੱਸ ਵੀ ਤੂੰ ਤਾਂ ਫੌਜ 'ਚ ਰਿਹਾ, ਤੂੰ ਆ ਜਿਹੜੀਆਂ ਬਣਾਈ ਜਾਂਦਾ ਹੈ, ਬੋਰੀਆਂ ਲਾਈ ਜਾਂਦਾ, ਹੋਰ ਹੈ, ਫੌਜ ਦੇ ਸਾਹਮਣੇ ਇਹ ਕੀ ਗੱਲਾਂ ਨੇ? ਉਹ ਗੁੱਸੇ 'ਚ ਆਇਆ ਹੋਇਆ ਸੀ ਉਹਦੇ, ਕਿਉਂਕਿ ਉਹਨੂੰ ਬੜੀ ਬੁਰੀ ਤਰ੍ਹਾਂ ਕੱਢਿਆ ਸੀ ਨਾ। ਉਹ ਕਹਿੰਦਾ, ਹੋਰ ਅਸੀਂ ਕੀ ਕਰੀਏ? ਉਹਨੇ ਇੰਨੇ ਭੈੜੇ ਗੰਦੇ ਲਫ਼ਜ਼ ਬੋਲੇ ਉਹਨੇ। ਕਹਿੰਦਾ, ਹੋਰ ਕੀ ਕਰੀਏ ਅਸੀਂ? ਅਸੀਂ ਹੁਣ ਲੜਾਂਗੇ ਜਿੰਨੇ ਚਿਰ ਹੈਗਾ। ਅਸੀਂ ਕਿਹਾ ਵੀ ਚਲੋ, ਅਸੀਂ ਵਾਪਸ ਆ ਗਏ ਜੀ। ਉਸ ਤੋਂ ਬਾਅਦ ਮੈਂ ਐਕਚੁਅਲੀ ਸੰਤ ਭਿੰਡਰਾਂਵਾਲੇ ਦੇ ਵੀ ਬਹੁਤ ਨੇੜੇ ਹੋ ਗਿਆ। ਹੋਇਆ ਇਸ ਕਰਕੇ ਵੀ ਸਾਡੇ ਇੱਕ ਅਲਟਰਾਸਾਊਂਡ ਮਸ਼ੀਨ ਲਿਆਏ ਪਹਿਲੀ ਵਾਰੀ, ਇੱਕ ਦਿੱਲੀ ਚ ਹੁੰਦੀ ਸੀ, ਇੱਕ ਅਸੀਂ ਲੈ ਕੇ ਆਏ ਚੰਡੀਗੜ੍ਹ। ਉਹ ਡਾਕਟਰ ਗਰੇਵਾਲ ਸੀ ਜਿਹੜਾ ਮਹੇਸ਼ਿੰਦਰ ਦਾ ਭਰਾ ਇੱਕ ਛੋਟਾ, ਉਹ ਇਹ ਸੰਤ ਭਿੰਡਰਾਂਵਾਲੇ ਉਹਦੇ ਕੋਲ ਬਹੁਤ ਠਹਿਰਦੇ ਸੀਗੇ, ਉਹਨਾਂ ਦੇ ਪਰਿਵਾਰ ਦੇ। ਅਸੀਂ ਲੈ ਮਸ਼ੀਨ, ਉਹ ਮੇਰਾ ਦੋਸਤ ਸੀ, ਹੈ ਵਿਚਾਰੇ ਲੇਬਰ ਹੀ ਕਰਦੇ ਸੀ, ਕਬੱਡੀ ਦਾ ਕੈਪਟਨ ਹੁੰਦਾ ਸੀ। ਉਹਨਾਂ ਨੇ ਮਸ਼ੀਨ ਲੈ ਲਈ, ਪੈਸੇ ਉਹਨਾਂ ਨੇ ਖਰਚਤੇ। ਗਰੇਵਾਲ ਨੇ 50,000 ਰੁਪਏ ਖਰਚਿਆ, ਮੈਂ 45,000। ਤੇ ਉਹਦਾ ਝਗੜਾ ਹੋ ਗਿਆ, ਪੈਸੇ ਆਮਦਨ ਜ਼ਿਆਦਾ ਹੋਣ ਲੱਗ ਗਈ, ਝਗੜਾ ਹੋ ਗਿਆ। ਉਹਨੇ ਕਹਿਣਾ ਸ਼ੁਰੂ ਕਰਤਾ ਕਿ ਵੀ ਇਹ ਤਾਂ ਹੁਣ ਮੇਰੀ ਮਸ਼ੀਨ ਹੈ। ਅਸੀਂ ਪਹਿਲਾਂ ਕੰਪਨੀ ਬਣਾ ਕੇ ਫੈਸਲਾ ਕਰ ਲਿਆ ਸੀ ਵੀ ਕੰਪਨੀ ਬਣ ਗਈ ਸੀ। ਉਹਨੇ ਜਿੰਦਾ ਲਾਤਾ, ਉਹਦੇ ਉੱਪਰ ਦੀ ਅਸੀਂ ਲਾਤਾ, ਮੈਂ ਤੇ ਬਰਾੜ ਨੇ। ਫਿਰ ਉਹ ਭਿੰਡਰਾਂਵਾਲੇ ਕੋਲ ਚਲੇ ਗਏ, ਕਿਉਂਕਿ ਬਹੁਤ ਨੇੜੇ ਸੀ ਪਰਿਵਾਰ। ਸੰਤ ਭਿੰਡਰਾਂਵਾਲੇ ਦੇ ਪੀਏ ਦਾ ਮੈਨੂੰ ਆਇਆ, ਕਹਿੰਦੇ ਸੰਤ ਯਾਦ ਕਰਦੇ ਆ। ਮੈਂ ਸਮਝ ਗਿਆ ਵੀ ਹੋਰ ਕਾਹਦੇ ਲਈ ਯਾਦ ਕਰਦੇ, ਉਹਦੇ ਕੋਲ ਗਿਆ ਹੁਣ। ਤੇ ਮੈਂ ਜਥਾ ਲੈ ਕੇ ਜਾਣਾ ਸੀ ਪਾਕਿਸਤਾਨ। ਮੈਂ ਉਹਨੂੰ ਪੀਏ ਨੂੰ ਕਿਹਾ, ਮੈਂ 2 ਦਿਨ ਤੋਂ ਬਾਅਦ ਮੈਂ ਆ ਜਾਊਂਗਾ, ਮੈਂ 1-2 ਦਿਨ ਪਹਿਲਾਂ ਆ ਜਾਊਂਗਾ ਤੇ ਮੈਂ ਜਥਾ ਲੈ ਕੇ ਜਾਣਾ। ਉਹ ਕਹਿੰਦੇ ਕੋਈ ਨਹੀਂ, ਤੁਸੀਂ ਜਦੋਂ ਸੰਤ ਕਹਿੰਦੇ ਨੇ ਵੀ ਜਦੋਂ ਮਰਜ਼ੀ ਆ ਜਾਣ। ਮੈਂ ਚਲਿਆ ਗਿਆ। ਮੈਨੂੰ ਕਹਿੰਦਾ ਅਸਲੀ ਗੱਲ ਦੱਸੋ। ਮੈਂ ਉਹਨੂੰ ਕਿਹਾ ਜੀ ਆਹ ਹੈਗੇ ਕਿ ਪੈਸੇ ਉਹਨਾਂ ਦੇ ਨੇ, ਮੇਰਾ 45,000, ਇਹਦਾ 50,000 ਹੈ, ਤੇ ਹੁਣ ਇਹਨੇ ਜਿੰਦਾ ਲਾ ਲਿਆ ਸੀ, ਕੰਪਨੀ ਬਣਾਈ ਹੋਈ ਹੈ, ਇਕੱਲਾ ਇਹ ਲਾ ਨਹੀਂ ਸਕਦਾ। ਕਹਿੰਦੇ ਠੀਕ ਗੱਲ ਹੈ ਜਿਹੜੀ ਤੁਸੀਂ ਕਹਿੰਦੇ ਹੋ। ਮੈਂ ਹਾਂ। ਕਹਿੰਦਾ ਉਹ ਤਾਂ ਬਹੁਤ ਕੁਛ ਕਹਿ ਕੇ ਗਿਆ। ਮੈਂ ਕਿਹਾ, ਉਹ ਤਾਂ ਕੋਈ ਨਹੀਂ। ਕਹਿੰਦਾ ਮੈਂ ਤਿੰਨਾਂ ਨੂੰ ਬੁਲਾਊਂਗਾ। ਮੈਂ ਕਿਹਾ ਤੁਸੀਂ 1-2 ਦਿਨ ਚ ਹੀ ਬੁਲਾ ਲਓ, ਕਿਉਂਕਿ ਮੈਂ ਚਲੇ ਜਾਣਾ ਫਿਰ। ਉਹਨਾਂ ਨੇ ਦੂਏ ਦਿਨ ਹੀ ਬੁਲਾ ਲਏ, ਦੋਨੋਂ ਹੀ ਬੁਲਾ ਲਏ। ਸਾਨੂੰ ਤਿੰਨਾਂ ਨੂੰ ਬਿਠਾਇਆ ਤੇ ਪੁੱਛਣ ਲੱਗੇ ਵੀ ਦੱਸੋ, ਮੈਂ ਉਹਨੂੰ ਸਾਰੀ ਸਟੋਰੀ ਦੱਸਤੀ। ਉਹ ਕਹਿੰਦਾ ਕਿਉਂ ਵੀ ਗਰੇਵਾਲਾ ਠੀਕ ਹੈ? ਉਹ ਕਹਿੰਦਾ ਹਾਂ ਜੀ ਠੀਕ ਹੈ, ਗੱਲ ਤਾਂ ਇਹਨਾਂ ਦੀ ਠੀਕ ਹੈ। ਫਿਰ ਮੈਨੂੰ ਕਹਿੰਦਾ ਦੱਸ ਬਈ ਤੂੰ ਦੱਸ ਕੀ ਕਰੀਏ। ਮੈਂ ਕਿਹਾ ਜੀ ਤੁਸੀਂ ਸਾਲਸ, ਅਸੀਂ ਤਾਂ ਸਾਰੇ ਮੁਲਜ਼ਮ ਆਇਆ ਤੁਹਾਡੇ ਕੋਲੇ, ਸਾਲਸ ਤੁਸੀਂ ਹੋ, ਤੁਸੀਂ ਦੱਸੋ। ਨਹੀਂ ਫਿਰ ਵੀ ਤੂੰ ਦੱਸ। ਮੈਂ ਕਿਹਾ ਮੈਂ ਨਹੀਂ ਕੁਛ ਦੱਸਣਾ। ਅਖੀਰ ਨੂੰ ਸੋਚ ਸੋਚ ਕੇ ਕਹਿੰਦਾ ਬਰਾੜਾ ਤੂੰ ਕੋਈ ਨਹੀਂ ਡਬਲ ਦੇਣੇ, ਜਿੰਨੇ ਜਿੰਨੇ ਪੈਸੇ ਇਹਨਾਂ ਦੇ ਚੱਲਦੇ ਨੇ ਉਹਨਾਂ ਨੇ ਪੈਸੇ ਦੇ ਦੇ ਤੇ ਮਾਲਕ ਤੂੰ ਬਣ ਗਿਆ। ਉਹਨੂੰ
ਮਤਲਬ ਕਿ ਉਹ ਸੱਚੇ ਬੰਦੇ ਦੇ ਨਾਲ ਖੜਦੇ ਸੀਗੇ, ਸੱਚਾਈ ਦੇ ਨਾਲ।
ਬਹੁਤ ਸੱਚਾ ਸੀ। ਹਾਂ, ਅੱਛਾ ਮੈਂ ਤੁਹਾਨੂੰ ਥੋੜ੍ਹੀ ਜਿਹੀ ਉਹਦੀ ਇੱਕ ਸਟੋਰੀ ਹੋਰ ਦੱਸਦਾ।
ਜੀ ਜੀ
ਉਹ ਜੀ ਮੈਨੂੰ ਬਿਠਾ ਲਿਆ ਉਹਨਾਂ ਨੇ, ਉਹਨਾਂ ਦੋਨਾਂ ਨੂੰ ਤੋਰਤਾ।
ਜੀ ਜੀ
ਮੈਨੂੰ ਕਹਿੰਦੇ ਤੂੰ ਜਾਣਾ ਹੈ ਪਾਕਿਸਤਾਨ, ਉੱਥੇ ਤੁਹਾਨੂੰ CID ਦਾ ਮਿਲੂਗਾ ਬੰਦਾ, ਸਿਰਫ ਇਹ ਪੁੱਛਣਾ ਹੈ ਕਿ ਜਿਨ੍ਹਾਂ ਨੇ ਲਾਹੌਰ ਨਾ ਜਹਾਜ਼ ਲੈ ਕੇ ਉਤਾਰਿਆ ਸੀ ਉਹ ਕਿਵੇਂ ਨੇ, ਕਿੱਥੇ ਨੇ, ਕਿਹੜੀ ਜੇਲ੍ਹ 'ਚ ਨੇ।
ਹੂੰ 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 ਜੀ ਹੂੰ ਹੂੰ
ਇੱਕ ਮੈਂ ਉਹਨਾਂ ਨੂੰ ਸਮਾਨ ਭੇਜਿਆ ਸੀ, ਉਹ ਸਮਾਨ ਤਾਂ ਕੁਛ ਵੀ ਨਹੀਂ ਸੀ, ਕੋਈ ਫੋਟੋਆਂ ਫੂਟੋਆਂ ਸੀ ਲੜਕੀ ਦੀ, ਉਹਦੀਆਂ ਬੱਚਿਆਂ ਦੀਆਂ।
ਜੀ ਜੀ ਜੀ
ਕਹਿੰਦੇ ਇੱਕ ਉਹ ਤਾਂ ਪੁੱਛ ਲਿਓ ਵੀ ਤੁਸੀਂ ਮਿਲ ਆਇਓ ਜੇ ਤਾਂ ਮਿਲਣ ਦੇ ਤਾਂ, ਤੇ ਨਾ ਮਿਲ ਸਕੇ ਤਾਂ ਪੁੱਛਿਆ ਵੀ ਉਹਦਾ ਸਮਾਨ ਪਹੁੰਚ ਗਿਆ।
ਹੂੰ ਹੂੰ ਜੀ
ਮੈਂ ਠੀਕ ਹੈ ਜੀ। ਉਹ ਗਏ ਸੀ, ਉਹ ਬਾਕੀ CID ਵਾਲਾ ਬੰਦਾ ਖੜਾ ਸੀ, ਕਹਿੰਦਾ ਤੁਹਾਨੂੰ ਸੰਤਾਂ ਨੇ ਭੇਜਿਆ?
ਹੂੰ ਹੂੰ
ਮੈਂ ਆਪ, ਕਿਉਂਕਿ ਮੈਂ ਲੀਡਰ ਸੀ ਗਰੁੱਪ ਉਹਦਾ ਜਥੇ ਦਾ।
ਜੀ
ਕਹਿੰਦਾ ਕੋਈ ਸੁਨੇਹਾ ਦਿੱਤਾ ਸੀ? ਮੈਂ ਹਾਂ। ਮੈਂ ਸਾਨੂੰ ਮਿਲਾ ਸਕਦੇ ਹੋ? ਕਹਿੰਦਾ ਮਿਲਾ ਤਾਂ ਨਹੀਂ ਸਕਦਾ।
ਹੂੰ
ਫਿਰ ਮੈਂ ਇੰਨਾ ਤਾਂ ਪਤਾ ਲਿਆਉਂਦੇ ਵੀ ਸਾਨੂੰ ਵੀ ਸਮਾਨ ਦੇ ਗਏ, ਉਹ ਸਮਾਨ ਹੈ ਪਹੁੰਚ ਗਿਆ ਉਹਨਾਂ ਕੋਲ।
ਹੂੰ ਹੂੰ
ਤੇ ਕਹਿੰਦਾ ਠੀਕ ਹੈ ਜੀ, ਉਹ ਮੈਂ ਪਤਾ ਲੈ ਦੂੰਗਾ। ਅਸੀਂ 10 ਕੁ ਦਿਨ ਬਾਅਦ ਮੁੜੇ, ਉਹ ਫੇਰ ਮਿਲ ਗਿਆ ਸਾਨੂੰ ਆ ਕੇ।
ਜੀ
ਕਹਿੰਦਾ ਜੀ ਉਹ ਤਾਂ ਪਹੁੰਚ ਗਏ, ਸਮਾਨ ਤਾਂ ਉਹਨਾਂ ਕੋਲ ਪਹੁੰਚ ਗਿਆ, ਪਰ ਸਮਾਨ ਉਹਨਾਂ ਦਾ ਕੁਛ ਨਹੀਂ ਸੀ।
ਹੂੰ
ਉਹ ਕਹਿਣ ਲੱਗਿਆ ਅਸੀਂ ਉਹਦੇ 'ਚ ਰੱਖਿਆ ਹੋਇਆ ਉਹਨਾਂ ਨੂੰ ਕੋਠੀ 'ਚ, ਜੇਲ੍ਹ ਜੂਲ 'ਚ ਨਹੀਂ ਹਨ, ਮਾਡਲ ਟਾਊਨ 'ਚ ਹੈਗੇ ਰਹਿੰਦੇ।
ਹੂੰ
ਤੇ ਮੈਂ ਆਇਆ ਸਰਕਟ ਹਾਊਸ, ਰਾਤ ਨੂੰ ਠਹਿਰ ਗਿਆ। ਮੈਂ ਸਵੇਰੇ ਹੀ ਗਿਆ, ਮੈਂ ਅਖਬਾਰ ਵੀ ਨਹੀਂ ਪੜ੍ਹਿਆ, ਮੈਂ ਸਵੇਰੇ ਹੀ ਗਿਆ।
ਜੀ
ਮੈਂ ਕਿਹਾ ਚਲੋ ਪਹਿਲਾਂ ਭਿੰਡਰਾਂ ਵਾਲੇ ਨੂੰ ਮਿਲ ਲਈਏ। ਮੈਂ ਗਿਆ ਜੀ, ਇੰਨਾ ਉਹ ਲਾਲ ਪੀਲਾ ਹੋਇਆ ਹੋਇਆ। ਕਹਿੰਦਾ ਭਾਈ ਰਣਜੀਤ ਸਿੰਘ ਨੂੰ ਰਾਤ ਕੱਲ੍ਹ ਬਰਨਾਲਾ ਲੈ ਗਿਆ ਇੱਥੋਂ ਚੱਕ ਕੇ, ਜਿਹਨੇ ਨਿਰੰਕਾਰੀ ਮਾਰਿਆ ਸੀ, ਤੇ ਮੈਂ ਉਹਨੂੰ ਸੋਨੇ ਨਾਲ ਤੋਲਣਾ ਸੀ।
ਅੱਛਾ। ਹੂੰ ਹੂੰ ਹੂੰ
ਉਹ ਲੈ ਕੇ ਚੱਕ ਕੇ ਦੇਖਿਆ ਮੈਨੂੰ, ਮੈਂ ਤੈਨੂੰ ਕਿਹਾ ਸੀ ਥੋੜੀ ਪਾਰਟੀ ਨਾਲ ਹੁਣ ਨਹੀਂ ਮੇਰੀ ਬਣ ਸਕਦੀ।
ਹੂੰ ਹੂੰ
ਬਹੁਤ ਗੁੱਸੇ 'ਚ ਜੀ। ਮੈਂ ਤਾਂ ਜੋ ਤਾਂ ਮੈਂ ਸੰਤ ਜੀ ਮੈਨੂੰ ਔਰ ਮੈਨੂੰ ਪਤਾ ਵੀ ਨਹੀਂ ਸੀ। ਮੈਂ ਕਿਹਾ ਸੱਚੀ ਗੱਲ ਹੈ, ਮੇਰੇ ਕੋਲ ਮੈਨੂੰ ਨਹੀਂ ਪਤਾ, ਮੈਂ ਤਾਂ ਰਾਤ ਆਇਆ। ਮੈਂ ਕਿਹਾ ਜੀ ਸੰਤ ਬੜਾ ਔਖਾ ਹੋਇਆ।
ਹੂੰ
ਉਹ ਵੀ ਗੁੱਸੇ 'ਚ ਸੀ ਉਦੋਂ, ਪਹਿਲੇ ਵੀ ਦੇਖਿਆ। ਮੈਂ ਕਹਿੰਦਾ ਯਾਰ ਉਹਨੂੰ ਰਣਜੀਤ ਨੂੰ ਮਾਰ ਦਿੰਦੇ, ਉਹਦਾ ਮੈਸੇਜ ਆਇਆ ਮੈਨੂੰ ਇੱਥੋਂ ਕੱਢ ਲਓ, ਨਹੀਂ ਮੈਨੂੰ ਇਹ ਮਾਰ ਦੇਣਗੇ।
ਹੂੰ ਹੂੰ
ਕਹਿੰਦਾ ਤਾਂ ਕੱਢਿਆ ਉਹਨੂੰ।
ਔਰ ਇਹ ਰਣਜੀਤ ਸਿੰਘ ਖੁਦ ਕਹਿੰਦਾ ਵੀ ਹਾਂ, ਮੈਂ ਹੁਣ ਮਿਲਦਾ ਰਹਿੰਦਾ। ਉਹ ਆਪ ਕਹਿੰਦਾ ਵੀ ਮੈਨੂੰ ਮਾਰ ਦਿੰਦੇ ਨਹੀਂ। ਤੇ ਇਸ ਕਰਕੇ ਮੇਰੀ ਉਹਨਾਂ ਨਾਲ ਨੇੜਤਾ ਇਸ ਤਰ੍ਹਾਂ ਦੀ ਸੀਗੀ। ਫਿਰ ਜਿੱਦਣ ਅਟੈਕ ਹੋਇਆ, ਉਹ ਤੋਂ 2-3 ਦਿਨ ਪਹਿਲਾਂ ਵਰਕਿੰਗ ਕਮੇਟੀ ਦੀ ਮੀਟਿੰਗ ਰੱਖੀ ਹੋਈ ਸੀ ਉੱਥੇ ਅੰਮ੍ਰਿਤਸਰ। ਕੋਈ ਨਹੀਂ ਪਹੁੰਚਿਆ, ਟੌਹੜਾ ਸਾਹਿਬ ਤਾਂ ਉੱਥੇ ਹੀ ਰਹਿੰਦੇ ਸੀ। ਮੈਂ ਪਹੁੰਚਿਆ, ਭੁੰਦੜ ਪਹੁੰਚਿਆ, ਇੱਕ ਸੰਤ ਅਜੀਤ ਸਿੰਘ ਹੁੰਦਾ ਉਦੋਂ ਕਨਵੀਨਰ ਬਣਿਆ ਹੋਇਆ ਸੀ, ਉਹ ਪਹੁੰਚਿਆ। ਤੇ ਉਦੋਂ ਕੋਈ ਬਹੁਤਾ ਜਾਂਦੇ ਜੁੰਦਾ ਹੁੰਦੇ ਹਰਿਮੰਦਰ ਸਾਹਿਬ। ਅਸੀਂ ਮੱਥਾ ਟੇਕਣ ਚਲੇ ਗਏ, ਮੈਂ ਇਕੱਲੇ ਹੀ ਗਿਆ। ਤੇ ਭਾਈ ਅਮਰੀਕ ਸਿੰਘ ਮੈਨੂੰ ਮਿਲਿਆ, ਕਹਿੰਦਾ ਤੁਸੀਂ ਨਾ ਸੰਤ ਤੁਹਾਨੂੰ ਬਹੁਤ ਯਾਦ ਕਰਦੇ ਸੀ, ਤੁਸੀਂ ਮਿਲ ਕੇ ਜਾਇਓ। ਮੈਂ ਕਿਹਾ ਕੋਈ ਨਹੀਂ, ਅੱਜ ਤਾਂ ਮੈਂ ਨਹੀਂ ਆ ਮਿਲ ਸਕਦਾ, ਤੇ ਮੈਂ ਆਊਂਗਾ ਨੈਕਸਟ ਟਾਈਮ, ਆ ਕੇ ਮਿਲ ਕੇ ਜਾਊਂਗਾ। ਲੇਕਿਨ ਮੈਂ ਉੱਧਰ ਮਿਲ ਨਹੀਂ ਸਕਿਆ। ਅਗਲੇ ਦਿਨ ਸਾਨੂੰ ਸੰਤ ਨੇ ਉੱਦਣ ਹੀ ਕਿਹਾ ਵੀ ਤੁਸੀਂ ਜਾਓ ਅੰਮ੍ਰਿਤਸਰ ਨਾ ਚੰਡੀਗੜ੍ਹ, ਫੌਜੀਆਂ ਤੋਂ ਪੁੱਛੋ ਜਾ ਕੇ ਵੀ ਉੱਦਣ ਹੀ ਫੈਸਲਾ ਹੋਇਆ ਸੱਚ ਉਹਨਾਂ ਦਾ। ਅਸੀਂ ਬੈਠੇ ਸੀ, ਰਾਮੂ ਵਾਲੇ ਨੇ ਆ ਕੇ ਦੱਸਿਆ, ਕਹਿੰਦਾ ਸੰਤ ਜੀ ਫੌਜ ਦੇ ਹਵਾਲੇ ਕਰਤਾ ਪੰਜਾਬ। ਉਹ ਕਹਿੰਦਾ ਤੁਸੀਂ ਜਾਓ ਕਿਸੇ ਜਰਨੈਲ ਤੋਂ ਪੁੱਛੋ ਵੀ ਫੌਜ ਦੇ ਹਵਾਲੇ ਹੋ ਜੇ ਕੀ ਕੁਝ ਕਰ ਸਕਦੇ ਹੋ। ਅਸੀਂ ਸਵੇਰੇ ਅਸੀਂ ਤਾਂ ਚਲੇ ਗਏ, ਸੰਤ ਅਜੀਤ ਸਿੰਘ ਦੀ ਕਾਰ ਸੀ ਤੇ ਮੈਂ ਬੱਸ ਫੜ ਕੇ ਚੰਡੀਗੜ੍ਹ ਨੂੰ ਆ ਗਿਆ, ਭੁੰਦੜ ਆਪਦੇ ਪਿੰਡ ਨੂੰ ਚਲਿਆ ਗਿਆ। ਜਦੋਂ ਮੈਂ ਉਤਰਿਆ ਨਾ, ਇੱਕ ਵੀ ਚਿੜੀ ਵੀ ਨਾ ਉੱਤੇ, ਕੋਈ ਬੱਸ ਨਹੀਂ ਅੱਡੇ ਤੇ, ਕੋਈ ਸਕੂਟਰ ਨਹੀਂ, ਕੋਈ ਰਿਕਸ਼ਾ ਨਹੀਂ, ਕੁਛ ਨਹੀਂ। ਔਰ ਮੈਂ ਐਮਐਲਏ ਹੋਸਟਲ 'ਚ ਰਹਿੰਦਾ ਸੀ, ਮੈਂ ਫਲੈਟ 'ਚ ਰਹਿੰਦਾ ਸੀ, ਮੈਂ ਉੱਥੋਂ ਪੈਦਲ ਆਇਆ, ਇੱਕ ਵੀ ਬੰਦਾ ਕੋਈ ਮਿਲ ਨਹੀਂ, ਕਿਉਂਕਿ ਉਹ ਲੱਗ ਗਿਆ, ਉਹਨਾਂ ਨੇ ਕਰਫਿਊ ਲਾਤਾ। ਤੇ ਮੈਂ ਗਿਆ ਇਕੱਲਾ ਜਾ ਕੇ ਘਰੇ, ਤੇ ਮੁੜ ਕੇ ਸਾਨੂੰ ਉੱਥੋਂ ਨਿਕਲ ਹੀ ਨਹੀਂ ਦਿੱਤਾ। 10 ਦਿਨ ਬਿਲਕੁਲ ਹੀ ਬੰਦ ਰੱਖਿਆ ਸਾਨੂੰ ਉੱਥੇ, ਫਲੈਟਾਂ ਚੋਂ ਨਹੀਂ ਨਿਕਲਣ ਦਿੱਤਾ। ਤੇ ਉਦਣ ਮੈਨੂੰ ਬਾਅਦ 'ਚ ਜ਼ਰੂਰ ਹੋਇਆ ਕਿ ਜੇ ਮਿਲ ਲੈਂਦਾ ਪਤਾ ਨਹੀਂ ਕੀ ਗੱਲ ਕਰਨੀ ਸੀ ਉਹਨਾਂ ਨੇ। ਉਹ ਜ਼ਰੂਰ ਤੁਹਾਡੇ ਮਨ 'ਚ ਅਜੇ ਵੀ ਹੈ ਕਿ ਮੈਨੂੰ ਮਿਲ ਲੈਣਾ ਚਾਹੀਦਾ ਸੀ ਉਦੋਂ ਸੰਤਾਂ ਨੂੰ।